ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar Khappian wali। ਤੇ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਅੱਜ ਫਿਰ ਕਾਫੀ ਸਮੇਂ ਬਾਅਦ ਦੋਸਤੋ ਫਿਰ ਇੱਕ ਬੜੀ ਪਿਆਰੀ ਵੀਡੀਓ ਲੈ ਕੇ ਤੁਹਾਡੇ ਨਾਲ ਮੈਂ ਸ਼ੇਅਰ ਹੋਣ ਲੱਗਿਆ। ਤਾਂ ਅੱਜ ਦੀ ਫਿਰ ਆਪਣੀ ਵੀਡੀਓ ਹੈਗੀ ਦੁਗਣ ਚਾਲ ਦੀ। ਦੁਗਣ ਚਾਲ, ਖੁੱਲੀ ਚਾਲ ਜਿਹੜੀ ਸਿੰਪਲ, ਉਹ ਕਿਵੇਂ ਵਜਾਉਣੀ ਹੈ। ਤਾਂ ਆਜੋ ਢੋਲ ਦੀ ਬੀਟ ਤੇ। ਇਹ ਛਟੀ ਆਪਾਂ ਇੱਥੋਂ ਪਕੜਨੀ ਹੈ, ਡੱਗਾ। ਇਹ ਡੱਗਾ ਜਿਹੜਾ ਆਪਣਾ ਇਹ ਦੋ ਵਾਰੀ ਲੱਗਣਾ, ਇੱਕ ਦੋ। ਛਟੀ ਜਿਹੜੀ ਆਪਣੀ ਉਹ ਲਗਾਤਾਰ ਉਸੇ ਤਰ੍ਹਾਂ ਹੀ ਚੱਲੀ ਜਾਣੀ। ਝਟਕੇ ਨਾਲ ਛਾਂਟ, ਜਿਵੇਂ ਇੱਕ ਛਾਂਟ ਵੱਜਦੀ ਨਾ ਛਾਂਟ, ਉਸ ਤਰ੍ਹਾਂ ਹੀ ਛਟੀ ਵੱਜਣੀ। ਡੱਗਾ ਇਸੇ ਤਰ੍ਹਾਂ। ਇਹ ਦੋਵਾਂ ਨੂੰ ਜਦੋਂ ਆਪਾਂ ਇਕੱਠੀਆਂ ਚਾਲਾਂ ਨੂੰ ਮਿਲਾਵਾਂਗੇ ਤੇ ਇਹ ਚਾਲ ਆਪਣੀ ਬਣੂਗੀ ਜਮਾਂ ਸਿੰਪਲ ਤੇ ਇੱਕ ਹੌਲੀ ਬੀਟ ਦੇ ਨਾਲ ਮੈਂ ਸਮਝਾ ਰਿਹਾ ਤੁਹਾਨੂੰ। ਤੇਜ਼ ਆਪਾਂ ਜਿੰਨੀ ਮਰਜ਼ੀ ਇਹਨੂੰ ਕਰ ਲਈਏ, ਉਹ ਆਪਣੀ ਅੱਗੇ ਅੱਗੇ ਤਿਆਰੀ ਦੇ ਹਿਸਾਬ ਨਾਲ ਜਿਵੇਂ ਜਿਵੇਂ ਤੁਸੀਂ ਤੇਜ਼ ਹੱਥ ਚਲਾਓਗੇ ਉਸ ਹਿਸਾਬ ਨਾਲ ਫਿਰ ਇਹਨੇ ਤੇਜ਼ ਹੋਈ ਜਾਣਾ। ਜੇ ਇਹਦੇ ਵਿੱਚ ਤੁਸੀਂ ਕੋਈ ਲਗੀ ਜਾਂ ਹਰਕਤਬਾਜ਼ੀ ਜਾਂ ਕੋਈ ਤੋੜਾ ਮਾਰਨਾ ਚਾਹੁੰਦੇ ਜਾਂ ਕੋਈ ਹੋਰ ਚੀਜ਼ ਦਿਖਾਉਣੀ ਚਾਹੁੰਦਾ ਜੀ, ਤਾਂ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਵੀ ਵੱਧ ਤੋਂ ਵੱਧ ਕੋਸ਼ਿਸ਼ ਇਹ ਕਰਨੀ ਵੀ ਆਪਣਾ ਹੱਥ ਵੱਧ ਤੋਂ ਵੱਧ ਵਧੀਆ ਤੇ ਤੇਜ਼ ਚੱਲੇ। ਇਹ ਡੱਗੇ ਨੂੰ ਤੁਸੀਂ ਬਾਅਦ ਵਿੱਚ ਡਬਲ ਵੀ ਮਾਰ ਸਕਦੇ ਜੇ। ਪਹਿਲਾਂ ਆਪਾਂ ਸਿੰਪਲ ਰੱਖਿਆ ਸੀ, ਫਿਰ ਡਬਲ। ਛਟੀ ਉਹ ਉਸੇ ਤਰ੍ਹਾਂ ਹੀ ਚੱਲਣੀ।
ਫਿਰ ਜਦੋਂ ਦੋਵਾਂ ਨੂੰ ਇਕੱਠਿਆਂ ਨੂੰ ਚਾਲਾਂ ਨੂੰ ਆਪਾਂ ਚਲਾਵਾਂਗੇ, ਡੱਗਾ ਵੀ ਡਬਲ ਤੇ ਛਟੀ ਉਸੇ ਤਰ੍ਹਾਂ ਹੀ। ਜਿੰਨਾ ਮਰਜ਼ੀ ਇਹਨੂੰ ਆਪਾਂ ਸਲੋ ਕਰ ਲੈਣਾ, ਜਿੰਨਾ ਮਰਜ਼ੀ ਆਪਾਂ ਇਹਨੂੰ ਤੇਜ਼ ਕਰ ਲੈਣਾ। ਉਹ ਦੋਸਤੋ, ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਊਗੀ। ਕਮੈਂਟ ਕਰਕੇ ਜਰੂਰ ਦੱਸਿਆ ਜੇ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਜੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।